ਪੰਜਾਬ ਹੜ੍ਹਾਂ ਦੀ ਮਾਰ ਹੇਠ ਆ। 2000 ਤੋਂ ਵੱਧ ਜਿਹੜੇ ਪਿੰਡ ਪ੍ਰਭਾਵਿਤ ਹੋ ਚੁੱਕੇ ਨੇ, 4 ਲੱਖ ਦੇ ਕਰੀਬ ਪਿੰਡ ਵਾਸੀ ਪ੍ਰਭਾਵਿਤ ਹੋਏ ਨੇ ਔਰ 5 ਲੱਖ ਏਕੜ ਦੇ ਜ਼ਮੀਨ ਫਸਲਾਂ ਜਿਹੜੀਆਂ ਵਾ ਬਰਬਾਦ ਹੋਈਆਂ। ਲੇਕਿਨ ਇਸੇ ਦੌਰਾਨ ਜਿੱਥੇ ਪੰਜਾਬ ਦੇ ਆਮ ਲੋਕ, ਖਾਸ ਲੋਕ, ਸਿਆਸੀ ਲੀਡਰ ਤੇ ਅਫਸਰ ਵੀ ਲੋਕਾਂ ਦੀ ਮਦਦ ਕਰਨ ਦੇ ਵਿੱਚ ਲੱਗੇ ਹੋਏ ਨੇ, ਉੱਥੇ ਹੀ ਤਿੰਨ ਜਿਹੜੇ ਨੇ ਕੌਮੀ ਤੇ ਅੰਤਰਰਾਸ਼ਟਰੀ ਹਾਕੀ ਦੇ ਖਿਡਾਰੀ ਤੇ ਇੱਕ ਇੰਟਰਨੈਸ਼ਨਲ ਅਥਲੀਟ, ਉਹ ਵੀ ਲੋਕਾਂ ਦੀ ਇਸ ਹੜ੍ਹ ਦੇ ਮੌਕੇ ਜਿਹੜੀ ਮੁਸੀਬਤ ਦਾ ਸਾਹਮਣਾ ਕਰ ਰਹੇ ਨੇ, ਉਹਨਾਂ ਲੋਕਾਂ ਦੀ ਮਦਦ ਕਰ ਰਹੇ ਨੇ। ਇਹ ਚਾਰੇ ਆਫੀਸਰ ਪੰਜਾਬ ਦੇ ਵਿੱਚ ਸਿਵਲ ਤੇ ਪੁਲਿਸ ਪ੍ਰਸ਼ਾਸਨ ਦੇ ਵਿੱਚ ਤੈਨਾਤ ਨੇ ਤੇ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਨੇ। ਲੋਕ ਇਹਨਾਂ ਨੂੰ ਵੀ ਮਸੀਹਾ ਆਖ ਰਹੇ ਨੇ। ਖਬਰ ਸਾਹਮਣੇ ਆਈ ਹੈ ਕਿ ਤਿੰਨ ਹਾਕੀ ਸਟਾਰ ਜਿਹੜੇ ਭਾਰਤ ਵੱਲੋਂ ਜਿਹੜੇ ਨੇ ਕਈ ਜਿਹੜੀ ਹੈ ਖੇਡਾਂ ਦੇ ਵਿੱਚ ਨੁਮਾਇੰਦਗੀ ਕਰ ਚੁੱਕੇ ਨੇ, ਚਾਹੇ ਉਹ ਫਿਰ ਏਸ਼ੀਅਨ ਗੇਮਜ਼ ਹੋਣ, ਚਾਹੇ ਕਾਮਨਵੈਲਥ, ਚਾਹੇ ਓਲੰਪਿਕ, ਉਹ ਜਿਹੜੇ ਖਿਡਾਰੀ ਇਸ ਸਮੇਂ ਪੰਜਾਬ ਪੁਲਿਸ ਦੇ ਵਿੱਚ ਕੋਈ SP ਰੈਂਕ ਦਾ ਅਧਿਕਾਰੀ ਹੈ ਤੇ ਕੋਈ ਸਿਵਲ ਪ੍ਰਸ਼ਾਸਨ ਦੇ ਵਿੱਚ ਜਿਹੜਾ ਵਾ PCS ਆਫੀਸਰ ਦੇ ਤੌਰ ਤੇ ਕੰਮ ਕਰ ਰਹੇ ਨੇ, ਉਹ ਵੀ ਆਪਣਾ ਡਿਊਟੀ ਦੇ ਨਾਲ ਨਾਲ ਆਮ ਲੋਕਾਂ ਦੀ ਮਦਦ ਕਰ ਰਹੇ ਨੇ। ਇਹ ਤਿੰਨ ਸਟਾਰ ਹਾਕੀ ਖਿਡਾਰੀ ਨੇ, ਇੱਕ ਇੰਟਰਨੈਸ਼ਨਲ ਅਥਲੀਟ ਨੇ ਜਿਹੜੇ ਇਸ ਸਮੇਂ ਨਾਭਾ ਦੇ ਵਿੱਚ ਬਤੌਰ DSP ਦੇ ਤੌਰ ਤੇ ਕੰਮ ਕਰ ਰਹੇ ਨੇ, ਉਹ ਵੀ ਗਰੀਬ ਲੋਕਾਂ ਦੀ ਮਦਦ ਕਰ ਰਹੇ ਨੇ। ਖਬਰ ਸਾਹਮਣੇ ਆਈ ਹੈ ਕਿ ਦੇਸ਼ ਦੇ ਸਨਮਾਨ ਲਈ ਹਾਕੀ ਮੈਦਾਨ ਦੇ ਵਿੱਚ ਜੂਝਣ ਵਾਲੇ ਦੋ ਕੌਮਾਂਤਰੀ ਮੁਕਾਬਲਿਆਂ ਵਿੱਚ ਅਨੇਕਾਂ ਮੈਡਲ ਭਾਰਤ ਦੀ ਝੋਲੀ ਪਾਉਣ ਵਾਲੇ ਭਾਰਤੀ ਹਾਕੀ ਟੀਮ ਦੇ ਤਿੰਨ ਸਾਬਕਾ ਹਾਕੀ ਖਿਡਾਰੀ ਇਸ ਸਮੇਂ ਜ਼ਿਲ੍ਹਾ ਗੁਰਦਾਸਪੁਰ ਦੇ ਹੜ੍ਹ ਪ੍ਰਭਾਵਿਤ ਖੇਤਰਾਂ ਵਿੱਚ ਲੋਕਾਂ ਦੀ ਸੁਰੱਖਿਆ ਲਈ ਪੂਰੀ ਜਾਨ ਲਗਾਉਂਦੇ ਨਜ਼ਰ ਆ ਰਹੇ ਨੇ। ਇਸ ਨੂੰ ਇੱਕ ਦਿਲਚਸਪ ਸੰਜੋਗ ਹੀ ਕਿਹਾ ਜਾਏਗਾ ਕਿ ਏਸ਼ੀਆ ਤੇ ਓਲੰਪਿਕ ਮੁਕਾਬਲਿਆਂ ਵਿੱਚ ਭਾਰਤ ਦੀ ਨੁਮਾਇੰਦਗੀ ਕਰਨ ਵਾਲੇ ਜਿਹੜੇ ਇਹ ਖਿਡਾਰੀ ਨੇ, ਉਹ ਤਿੰਨੇ ਜਿਹੜੇ ਇੰਟਰਨੈਸ਼ਨਲ ਖਿਡਾਰੀ ਨੇ, ਉਹ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪੁਲਿਸ ਅਤੇ ਸਿਵਲ ਪ੍ਰਸ਼ਾਸਨ ਦੇ ਵਿੱਚ ਜਿਹੜੇ ਨੇ ਉੱਚ ਅਹੁਦਿਆਂ ਤੇ ਸੇਵਾਵਾਂ ਨਿਭਾ ਰਹੇ ਨੇ ਤੇ ਜਿੱਥੇ ਉਹ ਆਪਣਾ ਫਰਜ਼ ਸਮਝ ਰਹੇ ਨੇ, ਉੱਥੇ ਆਮ ਲੋਕਾਂ ਦੀ ਮਦਦ ਵੀ ਕਰ ਰਹੇ। ਇਹ ਤਿੰਨ ਸਟਾਰ ਹਾਕੀ ਖਿਡਾਰੀ ਨੇ ਜਿਹੜੇ ਇੰਡੀਆ ਦੇ ਬਿਹਤਰੀਨ ਡਰੱਗ ਫਲਿੱਕਰ ਸਨ, Jugraj Singh, Gurwinder Singh Chandi ਅਤੇ Rupinder Pal Singh. ਇਸ ਸਮੇਂ ਇਹ ਗੁਰਦਾਸਪੁਰ ਦੇ ਵਿੱਚ ਬਤੌਰ ਜਿਹੜੇ ਨੇ ਵੱਖ-ਵੱਖ ਅਹੁਦਿਆਂ ਤੇ ਬਿਰਾਜਮਾਨ ਨੇ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਵੀ ਕਰ ਰਹੇ ਨੇ ਤੇ ਲੋਕਾਂ ਦੀ ਮਦਦ ਵੀ ਕਰ ਰਹੇ ਨੇ। ਇਹ ਤਿੰਨੇ ਭਿਆਨਕ ਹੜ੍ਹਾਂ ਵਿੱਚ ਗੁਰਦਾਸਪੁਰ ਜ਼ਿਲ੍ਹੇ ਦੇ ਅੰਦਰ ਹੜ੍ਹ ਪ੍ਰਭਾਵਿਤ ਲੋਕਾਂ ਲਈ ਦਿਨ ਰਾਤ ਮਿਹਨਤ ਕਰ ਰਹੇ ਨੇ। ਉਹਨਾਂ ਲਈ ਜਿਹੜੇ ਇਹ ਅਫਸਰ ਨੇ, ਇਹ ਮਸੀਹਾ ਸਾਬਤ ਹੋ ਰਹੇ ਨੇ। 2001 ਦੇ ਵਿੱਚ ਜੂਨੀਅਰ ਵਰਲਡ ਕੱਪ ਚੈਂਪੀਅਨ ਬਸਾਨ, 2002 ਦੇ ਵਿੱਚ ਏਸ਼ੀਅਨ ਗੇਮਜ਼ ਸਿਲਵਰ ਮੈਡਲ ਅਤੇ ਵਿਸ਼ਵ ਦੇ ਮੰਨੇ ਪਰਮੰਨੇ ਡਰੈਗ ਫਲਿੱਕਰ Jugraj Singh ਗੁਰਦਾਸਪੁਰ ਵਿੱਚ ਬਤੌਰ SP ਰੈਂਕ ਤੇ ਤੈਨਾਤ ਹਨ ਤੇ ਉਹ ਹੜ੍ਹਾਂ ਦੀ ਮੂਹਰਲੀ ਕਤਾਰ ਦੇ ਵਿੱਚ ਡਟੇ ਹੋਏ ਨੇ।
ਉਹ ਭਾਰਤੀ ਫੌਜ, BSF ਅਤੇ NDRF ਟੀਮਾਂ ਨਾਲ ਮਿਲ ਕੇ ਲਗਾਤਾਰ ਕੰਮ ਕਰ ਰਹੇ ਨੇ। ਨੁਕਸਾਨ ਦਾ ਜਾਇਜ਼ਾ ਲੈਣ ਆਏ ਕੇਂਦਰੀ ਮੰਤਰੀ ਨੂੰ ਵੀ ਉਹ ਕਿਸ਼ਤੀ ਦੇ ਜ਼ਰੀਏ ਗਸ਼ਤ ਥਾਵਾਂ ਉੱਤੇ ਲੈ ਕੇ ਗਏ ਸਨ। 2015 ਦੇ ਵਿੱਚ ਦੀਨਾਨਗਰ ਵਿਖੇ ਹੋਏ ਅੱਤਵਾਦੀ ਹਮਲੇ ਵਿੱਚ ਵੀ Jugraj Singh ਨੇ ਮੋਹਰੀ ਰੋਲ ਨਿਭਾਉਂਦਿਆਂ ਲੜਾਈ ਲੜੀ ਸੀ। ਇਸੇ ਤਰ੍ਹਾਂ 2014 ਦੇ ਵਿੱਚ Incheon Asian Games gold medalist Olympian Gurwinder Singh Chandi ਇਸ ਸਮੇਂ ਕਲਾਨੌਰ ਵਿਖੇ ਬਤੌਰ DSP ਤੈਨਾਤ ਹਨ। ਉਹ ਰਾਹਤ ਕਾਰਜਾਂ ਲਈ ਅਗਵਾਈ ਦੇ ਨਾਲ ਨਾਲ ਲੋਕਾਂ ਨੂੰ ਸੁਰੱਖਿਅਤ ਬਾਹਰ ਕੱਢਣ ਅਤੇ ਰਾਹਤ ਸਮੱਗਰੀ ਵੰਡਣ ਵਿੱਚ ਵੀ ਅੱਗੇ ਹੋ ਕੇ ਸੇਵਾ ਨਿਭਾ ਰਹੇ ਨੇ। ਉਹਨਾਂ ਸੱਪ ਦੇ ਡੰਗੇ ਇੱਕ ਬਜ਼ੁਰਗ ਨੂੰ ਡਾਕਟਰ ਤੱਕ ਜਲਦੀ ਜਲਦੀ ਪਹੁੰਚਾਇਆ ਤੇ ਉਹਨਾਂ ਦੀ ਜਾਨ ਬਚਾਈ। ਇਸੇ ਤਰ੍ਹਾਂ ਹੀ ਗੁਰਵਿੰਦਰ ਸਿੰਘ ਚੰਦੀ ਨੇ ਇੱਕ ਗਰਭਵਤੀ ਮਹਿਲਾ ਨੂੰ ਵੀ ਸੁਰੱਖਿਅਤ ਥਾਂ ਤੇ ਲਿਜਾਇਆ ਤੁਰੰਤ, ਜਿੱਥੇ ਅਗਲੇ ਦਿਨ ਹੀ ਉਸ ਦਾ ਜਣੇਪਾ ਹੋਇਆ। ਤੇ ਪਾਣੀ ਨਾਲ ਭਰੀ ਇੱਕ ਗਊਸ਼ਾਲਾ ਵਿੱਚੋਂ ਵੀ ਗੁਰਵਿੰਦਰ ਸਿੰਘ ਚੰਦੀ ਨੇ ਜਿਹੜਾ ਵਾ ਗਊਸ਼ਾਲਾ ਵਿੱਚੋਂ ਗਾਵਾਂ ਨੂੰ ਬਾਹਰ ਕੱਢਿਆ ਸੀ। ਅਗਰ ਤੀਸਰੇ ਹਾਕੀ ਖਿਡਾਰੀ ਦੀ ਗੱਲ ਕੀਤੀ ਜਾਵੇ ਤਾਂ ਉਹ ਆ ਟੋਕੀਓ ਓਲੰਪਿਕਸ ਦੇ ਵਿੱਚ ਮੈਡਲਿਸਟ ਅਤੇ 125 ਕੌਮਾਂਤਰੀ ਗੋਲ ਕਰਨ ਵਾਲੇ ਡਰੈਗ ਫਲਿੱਕਰ Rupinderpal Singh ਨੇ। Rupinderpal Singh ਇਸ ਸਮੇਂ PCS officer ਨੇ ਔਰ ਉਹ ਗੁਰਦਾਸਪੁਰ ਦੇ ਜ਼ਿਲ੍ਹੇ ਵਿੱਚ ਸਹਾਇਕ ਕਮਿਸ਼ਨਰ ਦੇ ਤੌਰ ਤੇ ਤੈਨਾਤ ਨੇ ਤੇ ਇਸ ਸਮੇਂ ਵੀ ਉਹ ਨਿਰੰਤਰ ਹੜ੍ਹ ਪੀੜਤਾਂ ਦੀ ਸੇਵਾ ਲਈ ਲੱਗੇ ਹੋਏ ਨੇ। ਪੰਜਾਬੀ ਜਾਗਰਣ ਦੇ ਗੁਰਦਾਸਪੁਰ ਤੋਂ ਪੱਤਰਕਾਰ ਆਕਾਸ਼ ਉਹਨਾਂ ਦੀ ਖਬਰ ਹੈ, ਜਿਨ੍ਹਾਂ ਨੇ ਗਰਾਊਂਡ ਤੇ ਜਾ ਕੇ ਇਹ ਰਿਪੋਰਟ ਤਿਆਰ ਕੀਤੀ ਹੈ, ਜਿਨ੍ਹਾਂ ਦਾ ਟਾਈਟਲ ਵੀ ਹੈ ਨਿਊਜ਼ ਦੇ ਵਿੱਚ ਕਿ ਤਿੰਨ ਸਟਾਰ ਹਾਕੀ ਖਿਡਾਰੀ ਬਣੇ ਹੜ੍ਹ ਪੀੜਤਾਂ ਲਈ ਮਸੀਹਾ, ਜਿਨ੍ਹਾਂ ਦੇ ਵਿੱਚ ਹਾਕੀ ਸਟਾਰ Jugraj Singh, Gurwinder Singh Chandi ਅਤੇ Rupinderpal Singh, ਜਿਹੜੇ ਦੋ ਪੁਲਿਸ ਮਹਿਕਮੇ ਦੇ ਵਿੱਚ ਕੰਮ ਕਰ ਰਹੇ ਨੇ ਤੇ ਇੱਕ ਬਤੌਰ PCS officer ਤੈਨਾਤ ਜਿਹੜੇ ਆਪਣੀਆਂ ਡਿਊਟੀਆਂ ਨਿਭਾ ਰਹੇ ਨੇ। ਔਰ ਇਸ ਮੌਕੇ ਜਿਹੜੇ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ, ਖਾਸ ਕਰਕੇ ਗੁਰਦਾਸਪੁਰ ਏਰੀਆ ਬਹੁਤ ਜ਼ਿਆਦਾ ਪ੍ਰਭਾਵਿਤ ਆ ਤੇ ਉੱਥੇ ਇਹ ਤੈਨਾਤ ਨੇ ਜਿਹੜੇ ਡਿਊਟੀ ਦੇ ਨਾਲ ਨਾਲ ਜਿਹੜੇ ਨੇ ਹੜ੍ਹ ਵਿੱਚ ਪ੍ਰਭਾਵਿਤ ਜਿਹੜੇ ਲੋਕ ਨੇ ਉਹਨਾਂ ਨੂੰ ਬਾਹਰ ਵੀ ਕੱਢ ਰਹੇ, ਉਹਨਾਂ ਦੀ ਮਦਦ ਵੀ ਕਰ ਰਹੇ ਨੇ ਤੇ ਉਹਨਾਂ ਨੂੰ ਸੇਵਾਵਾਂ ਵੀ ਦੇ ਰਹੇ ਨੇ। ਅਗਰ ਗੱਲ ਕੀਤੀ ਜਾਵੇ ਕਿ ਜਿਵੇਂ ਗੁਰਵਿੰਦਰ ਸਿੰਘ ਚੰਦੀ ਹੋਣਾਂ ਦੀ ਗੱਲ ਕੀਤੀ ਜਾਵੇ ਤੇ ਉਹਨਾਂ ਨੇ ਇੱਕ ਬਜ਼ੁਰਗ ਨੂੰ ਇਸ ਹੜ੍ਹ ਦੇ ਮੌਕੇ ਸੱਪ ਨੇ ਡੰਗ ਮਾਰਿਆ, ਤੁਰੰਤ ਉਹਨੂੰ ਹਸਪਤਾਲ ਲਿਜਾਇਆ ਗਿਆ। ਇੱਕ ਗਰਭਵਤੀ ਜਿਹੜੀ ਔਰਤ ਆ ਉਹ ਫਸੀ ਹੋਈ ਸੀ ਹੜ੍ਹ ਦੇ ਵਿੱਚ, ਉਹਨੂੰ ਵੀ ਤੁਰੰਤ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਜਿਹੜੇ ਅਫਸਰ ਨੇ ਮੋਹਰੀ ਹੋ ਕੇ ਕੰਮ ਕਰ ਰਹੇ ਨੇ। ਇਸੇ ਤਰ੍ਹਾਂ ਹੀ ਇੰਟਰਨੈਸ਼ਨਲ ਅਥਲੀਟ ਮਨਦੀਪ ਕੌਰ ਇਸ ਸਮੇਂ DSP Nabha ਲੱਗੇ ਹੋਏ ਨੇ ਤੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਉਹ ਵੀ ਉੱਥੇ ਮਦਦ ਕਰਨੀ। ਕੁਝ ਉਹਨਾਂ ਨੇ ਗਰੀਬ ਪਰਿਵਾਰ ਅਡਾਪਟ ਕਰਨ ਦਾ ਵੀ ਫੈਸਲਾ ਕੀਤਾ, ਗਰੀਬ ਪਰਿਵਾਰਾਂ ਦੇ ਜਿਹੜੀਆਂ ਲੜਕੀਆਂ ਉਹਨਾਂ ਨੂੰ ਵੀ ਪੜ੍ਹਾਉਣ ਦਾ ਫੈਸਲਾ ਕੀਤਾ ਤੇ ਕਈਆਂ ਦੇ ਘਰ ਜਿਹੜੇ ਨੇ ਉਹ ਢਹਿ ਢੇਰੀ ਹੋ ਗਏ, ਉਹਨਾਂ ਨੂੰ ਵੀ ਉਹਨਾਂ ਨੇ ਮਦਦ ਕਰਨ ਦਾ ਭਰੋਸਾ ਦਿੱਤਾ ਗਿਆ। ਤੇ ਕੁੱਲ ਮਿਲਾ ਕੇ ਇਹ ਜਿਹੜੇ ਸਾਡੇ 4 ਇੰਟਰਨੈਸ਼ਨਲ ਪਲੇਅਰ ਨੇ, ਜਿਹਦੇ 'ਚ 3 ਹਾਕੀ ਖਿਡਾਰੀ ਔਰ ਇੱਕ ਐਥਲੀਟ, ਉਹ ਜਿਹੜੀ ਨੇ ਇਸ ਸਮੇਂ ਜਿਹੜੇ ਲੋਕਾਂ ਦੀ ਪੂਰੀ ਮਦਦ ਕਰ ਰਹੇ ਨੇ। DSP Navdeep Kaur ਦੀ ਗੱਲ ਕੀਤੀ ਜਾਵੇ ਤਾਂ ਉਹ ਗਰੀਬ ਬਜ਼ੁਰਗ ਜੋੜੇ ਦੇ ਲਈ ਰੱਬ ਬਣ ਕੇ ਬੌੜੀ ਆ। ਤਿੰਨ ਵਾਰਾਂ ਏਸ਼ੀਅਨ ਗੇਮਜ਼ ਦੋਹਾ 2006, ਗਵਾਂਗਜ਼ੂ 2010 ਅਤੇ ਇੰਚਿਓਨ 2014 ਅਤੇ ਦਿੱਲੀ ਕਾਮਨਵੈਲਥ ਗੇਮ 2010 ਦੀ ਗੋਲਡ ਮੈਡਲਿਸਟ ਓਲੰਪੀਅਨ ਅਥਲੀਟ ਮਨਦੀਪ ਕੌਰ ਹੜ੍ਹਾਂ ਦੌਰਾਨ ਆਪਣੀ ਡਿਊਟੀ ਨਿਭਾਉਣ ਦੇ ਨਾਲ ਨਾਲ ਹੜ੍ਹ ਪੀੜਤਾਂ ਦੀ ਆਰਥਿਕ ਮਦਦ ਵੀ ਕਰ ਰਹੀ ਹੈ। ਮਾਝੇ ਦੀ ਧੀ ਤੇ ਮਾਲਵੇ ਦੀ ਨੂੰਹ ਮਨਦੀਪ ਕੌਰ ਇਸ ਵੇਲੇ ਨਾਭਾ ਵਿਖੇ DSP ਵਜੋਂ ਤੈਨਾਤ ਹੈ। ਨਾਭਾ ਸਦਰ ਥਾਣੇ ਦੇ ਪਿੰਡ ਭੁੱਜੋ ਮਾਜਰੀ ਵਿਖੇ ਮੌਲੇਧਾਰ ਬਾਰਿਸ਼ ਕਾਰਨ ਇੱਕ ਗਰੀਬ ਬਜ਼ੁਰਗ ਜੋੜੇ ਦਾ ਇੱਕ ਕਮਰਾ ਢਹਿ ਗਿਆ ਸੀ, ਜੋ ਇੱਕ ਕਮਰਾ ਹੀ ਉਹਨਾਂ ਦਾ ਰੈਣ ਬਸੇਰਾ ਸੀ। ਮਨਦੀਪ ਕੌਰ ਜਦੋਂ ਆਪਣੀ ਡਿਊਟੀ ਨਿਭਾਉਂਦਿਆਂ ਇਸ ਜੋੜੇ ਕੋਲ ਪਹੁੰਚੀ ਤਾਂ ਉਹ ਮੌਕੇ ਤੇ ਹੀ ਉਹਨਾਂ ਨੇ ਇੱਕ ਮਹੀਨੇ ਦੀ ਤਨਖਾਹ ਉਸ ਪਰਿਵਾਰ ਨੂੰ ਕਮਰਾ ਬਣਾਉਣ ਵਾਸਤੇ ਦੇ ਦਿੱਤੀ। ਇਸ ਦੇ ਨਾਲ ਹੀ ਮਨਦੀਪ ਕੌਰ ਨੇ ਆਪਣੇ ਨਾਲ ਸੰਬੰਧਿਤ ਥਾਣਿਆਂ ਦੇ ਪੁਲਿਸ ਕਰਮਚਾਰੀਆਂ ਨੂੰ ਆਪਣੇ ਵਿੱਤ ਮੁਤਾਬਕ ਉਸ ਪਰਿਵਾਰ ਦੀ ਆਰਥਿਕ ਮਦਦ ਕਰਨ ਦੀ ਵੀ ਅਪੀਲ ਕੀਤੀ ਹੈ। ਇਹਨਾਂ ਪੁਲਿਸ ਅਫਸਰਾਂ ਬਾਰੇ ਜਿਹੜੇ ਪੰਜਾਬ ਪੁਲਿਸ ਦੇ ਵਿੱਚ ਜਾਂ ਸਿਵਲ ਪ੍ਰਸ਼ਾਸਨ ਦੇ ਵਿੱਚ ਬਤੌਰ DSP ਜਾਂ SP ਜਾਂ PCS officer ਦੇ ਤੌਰ ਤੇ ਕੰਮ ਕਰ ਰਹੇ ਨੇ, ਇਹਨਾਂ ਬਾਰੇ ਲਗਾਤਾਰ ਫੇਸਬੁੱਕ ਤੇ ਪੰਜਾਬ ਦੇ ਉੱਘੇ ਖੇਡ ਲੇਖਕ ਅਤੇ ਪੰਜਾਬ ਦੇ ਲੋਕ ਸੰਪਰਕ ਵਿਭਾਗ ਦੇ ਵਿੱਚ ਬਤੌਰ ਡਿਪਟੀ ਡਾਇਰੈਕਟਰ ਪ੍ਰੈਸ ਨਵਦੀਪ ਸਿੰਘ ਗਿੱਲ ਹੋਣੀਂ ਵੀ ਲਗਾਤਾਰ ਇਹਨਾਂ ਲੋਕਾਂ ਬਾਰੇ ਜਾਣਕਾਰੀ ਦੇ ਰਹੇ ਹਨ, ਜਿੱਥੇ ਉਹ ਆਪਣਾ ਜਿਹੜੇ ਪੁਲਿਸ ਆਫੀਸਰ ਜਾਂ ਜਿਹੜੇ ਸਿਵਲ ਪ੍ਰਸ਼ਾਸਨ ਦੇ ਵਿੱਚ ਅਧਿਕਾਰੀ ਜਿਹੜੇ ਪਹਿਲਾਂ ਇੰਟਰਨੈਸ਼ਨਲ ਖਿਡਾਰੀ ਰਹਿ ਚੁੱਕੇ ਨੇ, ਦੇਸ਼ ਦੇ ਵਾਸਤੇ ਕਈ ਮੈਡਲ ਜਿੱਤ ਕੇ ਲਿਆਂਦੇ ਨੇ, ਉਹ ਆਪਣੀ ਇਸ ਸਰਕਾਰੀ ਡਿਊਟੀ ਦੇ ਨਾਲ ਨਾਲ ਹੋਰ ਵੀ ਮਾਨਵਤਾ ਨੂੰ ਧਿਆਨ ਵਿੱਚ ਰੱਖਦੇ ਹੋਏ ਹੀ ਲੋਕਾਂ ਦੀ ਮਦਦ ਕਰ ਰਹੇ ਨੇ। ਇਹ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ ਹੈ। ਫਿਲਹਾਲ ਇਸ ਜਾਣਕਾਰੀ ਦੇ ਨਾਲ ਹੀ ਸਾਨੂੰ ਦਿਓ ਆਗਿਆ। ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ ABC Punjab.